बिस्मिल्लाहिर्रहमानिर्रहीम। मेरे तमाम देखने वालों को Pasha T V की जानिब से अस्सलाम वालेकुम। इस वक्त आप सामने स्क्रीन पर देख रहे हैं कि आड़ती हजरात तमाम इकट्ठे हैं। munji super fine है जिसकी बोली शुरू होने लग रही है।
ਪੰਦਰਾਂ ਸੌ ਜੀ, ਬਿਸਮਿਲ੍ਲਾ ਜੀ।
आपको munji दिखा देता हूँ। munji थोड़ी नरम है, इसमें कच्चा दाना जो है वो काफ़ी सारा है।
ਲੋ ਜੀ, ਬਿਸਮਿਲ੍ਲਾ ਜੀ, ਪੰਦਰਾਂ ਸੌ ਜੀ, ਪੰਜੀ ਰੁਪਏ ਜੀ, ਸਤਾਰਾਂ ਸੌ ਰੁਪਏ ਜੀ। ਗਰਮੀ ਉੱਤੇ ਧੁੱਪ ਉਹਨਾਂ ਦਾ ਸਤਾਰਾਂ ਸੌ ਰੁਪਏ।
ਪਰ ਸਾਹਿਬ, ਜ਼ਰਾ ਉੱਚੀ ਬੋਲੋ।
ਸਤਾਰਾਂ ਸੌ ਜੀ, ਸਤਾਰਾਂ ਸੌ ਜੀ। ਲਓ ਜੀ, ਸਤਾਰਾਂ ਸੌ ਜੀ, ਸਤਾਰਾਂ ਸੌ ਜੀ। ਲਓ ਜੀ, ਸਤਾਰਾਂ ਸੌ ਜੀ, ਸਤਾਰਾਂ ਸੌ ਜੀ, ਪੰਜੀ ਰੁਪਏ, ਪੰਜੀ ਰੁਪਏ। ਪੰਜਾਹ ਰੁਪਏ ਜੀ।
munji ਖੋਲ ਡੋਲ ਕੇ ਲਵੋ, munji ਹੋਰ ਆਉਂਦੀ ਪਈ ਹੈ ਮੰਡੀ ਵਿੱਚ।
ਪੰਜਾਹ ਰੁਪਏ, ਪੰਜਾਹ ਰੁਪਏ ਜੀ, ਪੰਜਾਹ ਰੁਪਏ ਜੀ।
ਇਹ ਤੇ ਉੱਤੇ ਹੀ ਹੈ, ਇਹ ਤੇ ਉੱਤੇ ਹੀ ਹੈ।
ਪੰਜਾਹ ਰੁਪਏ ਜੀ, ਪੰਜਾਹ ਰੁਪਏ ਜੀ, ਪੰਜਾਹ ਰੁਪਏ ਜੀ। ਸਤਾਰਾਂ ਸੌ ਪੰਜਾਹ,
ਇੱਕ ਵਾਰੀ ਕਰੋ ਪਚਵੰਜਾ।
ਪਚਵੰਜਾ ਜੀ, ਪਚਵੰਜਾ ਜੀ, ਪਚਵੰਜਾ ਜੀ। ਚਲੋ ਹਜੇ ਪਚਵੰਜਾ ਜੀ, ਸਤਾਰਾਂ ਸੌ ਪਚਵੰਜਾ।
ਪੰਜ ਮੇਰੇ ਪਾਈਆਂ।
ਪਚਵੰਜਾ।
ਪੰਜ ਕਾਹਦੇ ਪਾਉਂਦੇ ਆ? ਪੰਜਾਹ।
ਅਠਾਰਾਂ ਸੌ ਰੁਪਈਆ ਜੀ, ਅਠਾਰਾਂ ਸੌ ਰੁਪਈਆ ਜੀ।
ਕਿੱਧਰੋਂ ਕਿੱਧਰੋਂ ਆਇਆ? ਅਠਾਰਾਂ ਸੌ ਕਿੱਧਰੋਂ ਆਇਆ?
ਅਠਾਰਾਂ ਸੌ ਜਾ ਜਿੱਧਰੋਂ ਵੀ ਆਇਆ।
ਜਿੱਧਰੋਂ ਵੀ ਆਇਆ। ਪੰਜ ਰੁਪਏ।
ਪੰਜ ਰੁਪਈਏ ਜੀ, ਅਠਾਰਾਂ ਸੌ ਪੰਜ ਰੁਪਈਏ ਜੀ।
ਇੱਕ ਰੁਪਈਆ ਕਰੋ। ਹਾਂ।
ਦਸ ਰੁਪਈਏ ਜੀ, ਦਸ ਰੁਪਈਏ।
ਕਿਉਂ ਕਰੋ ਜੀ? ਰੁਪਈਏ ਦੀ ਵੈਲਿਊ ਕਿਹੜੀ ਰਹਿ ਗਈ?
ਦਸ ਰੁਪਈਏ ਜੀ।
ਡਾਲਰ ਦਾ ਬੜਾ ਰੇਟ ਵੱਧ ਗਿਆ।
ਦਸ ਰੁਪਈਏ ਜੀ, ਪੰਦਰਾਂ ਰੁਪਏ ਜੀ, ਪੰਦਰਾਂ ਜੀ, ਪੰਦਰਾਂ ਜੀ, ਪੰਦਰਾਂ ਜੀ।
ਵੀਹ ਕਰ ਲਓ।
ਜੀ, ਇਧਰ ਆਓ, ਖਲੋਵੋ।
ਵੀਹ ਰੁਪਏ ਜੀ, ਵੀਹ ਰੁਪਏ ਜੀ, ਪੰਜੀ, ਦੋ ਬੋਲੀਆਂ, ਤੀਹ।
ਪੰਜਾਹ ਕਰੋ।
ਪੰਜਾਹ ਰੁਪਏ ਜੀ, ਪੰਜਾਹ ਰੁਪਏ ਜੀ, ਪੰਜਾਹ ਰੁਪਏ ਜੀ।
ਮੇਰੇ ਬੋਲਣ ਦਾ ਨੁਕਸਾਨ।
ਅਠਾਰਾਂ ਸੌ ਪੰਜਾਹ ਰੁਪਏ ਜੀ, ਪੰਜਾਹ ਜੀ, ਪੰਜਾਹ ਜੀ, ਪੰਜਾਹ ਜੀ, ਪੰਜਾਹ ਜੀ, ਪੰਜਾਹ ਜੀ, ਪਚਵੰਜਾ ਰੁਪਏ ਜੀ, ਪਚਵੰਜਾ ਰੁਪਏ ਜੀ, ਪਚਵੰਜਾ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਹਾਂਜੀ, ਪਚਵੰਜਾ ਰੁਪਏ ਜੀ, ਸੱਠ ਰੁਪਏ ਜੀ, ਸੱਠ ਰੁਪਏ ਜੀ, ਸੱਠ ਰੁਪਏ ਜੀ, ਪੈਂਹਠ, ਸੱਤਰ, ਪਝੱਤਰ, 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 ਪਝੱਤਰ,
ਤਨਵੀਰ ਸਾਹਿਬ, ਤੁਸੀਂ ਵੀ ਕਾਲ ਮਿਲਾਓ।
ਪਝੱਤਰ।
ਦੇਖੋ, ਆੜਤੀਆਂ ਦੇ ਰੱਬ ਵੀ ਮਿਹਰਬਾਨ ਹੋ ਗਏ ਨਾ, ਧੁੱਪੇ ਖਲੋਤੇ।
ਪਝੱਤਰ।
ਕਾਲ ਜਾਂਦੀ ਨਹੀਂ।
ਪਝੱਤਰ ਜੀ।
ਚੁੱਕਦੇ ਨਹੀਂ ਪਏ।
ਚੁੱਕਦੇ ਨਹੀਂ ਭਾਈ।
ਪਝੱਤਰ ਜੀ।
ਰਾਬਤਾ ਮੁਨਕਤਾ ਹੋ ਗਿਆ।
ਹੋ ਸਕਦਾ ਬੱਦਲ ਦੀ
ਪਝੱਤਰ ਜੀ।
ਚਲੋ, ਤੈਨੂੰ ਟਾਈਮ ਹੈ ਡੀਗਰ ਤੱਕ।
ਪਝੱਤਰ ਜੀ, ਅੱਸੀ ਰੁਪਏ ਜੀ।
ਠੀਕ ਹੈ ਜਨਾਬ।
ਅੱਸੀ ਰੁਪਏ ਜੀ, ਅੱਸੀ ਜੀ, ਪਚਾਸੀ, ਪਚਾਸੀ, ਨੱਬੇ,
ਰੁਪਈਆ ਤਾਂ ਦਸ ਰੁਪਏ ਦਾ ਮੰਗਣ ਵਾਲਾ ਕੋਈ।
ਪਚਾਨਵੇਂ, ਪੂਰਾ ਕਰਾਂ ਜੀ। ਉੱਨੀ ਸੌ ਜੀ, ਉੱਨੀ ਸੌ ਜੀ।
ਮੰਗਣ ਵਾਲਾ ਆਇਆ, ਉਹਨੂੰ ਦਸ ਨੇ ਉਸ ਕੋਲੋਂ ਦਸ ਪਾ ਕੇ ਆਂਦਾ ਵੀਹ ਰੱਖ।
ਉੱਨੀ ਸੌ ਜੀ। ਉੱਨੀ ਸੌ ਜੀ।
ਹਾਂ।
ਰੱਖ ਲੈਣੇ ਸੀ।
ਉੱਨੀ ਸੌ ਜੀ, ਉੱਨੀ ਸੌ ਜੀ, ਉੱਨੀ ਸੌ ਜੀ, ਉੱਨੀ ਸੌ ਜੀ, ਉੱਨੀ ਸੌ ਜੀ। ਹਾਂਜੀ ਹਾਂਜੀ ਬਾਬ, ਪੁੱਛ ਲਓ ਜੀ, ਇੱਥੇ ਆਓ ਪਰਤ ਕੇ ਯਾਰ। ਉੱਨੀ ਸੌ।
ਉੱਨੀ ਸੌ ਇੱਕ ਸੁਣ ਕੇ ਸੜਕਾਂ ਹੋਣ ਲੱਗ।
ਨਹੀਂ, ਕੋਈ ਨਹੀਂ ਸੜਕ ਅਜੇ ਤੇ ਨੱਬੇ ਕੱਲ ਵਿੱਚ ਹੀ ਹੈ।
ਮਗਰ ਫੋਨ ਮਤੇ ਆ ਹੀ ਜਾਏ ਉੱਥੇ ਜਾਂਦੇ ਆ।
ਹਾਂਜੀ, ਉੱਨੀ ਸੌ ਜੀ।
ਕੀ ਬੋਲੀ ਏ?
ਉੱਨੀ ਸੌ।
ਉੱਨੀ ਸੌ ਹੋ ਗਿਆ ਪੂਰਾ।
ਉੱਨੀ ਸੌ ਜੀ, ਉੱਨੀ ਸੌ ਜੀ, ਉੱਨੀ ਸੌ ਜੀ। ਸਾਜੇ ਤਾਂ ਆਓ ਸਹੀ, ਕਿਹੜਾ ਨਸਤੇ ਕਿਉਂ? ਹਾਂਜੀ, ਉੱਨੀ ਸੌ ਜੀ, ਉੱਨੀ ਸੌ ਜੀ, ਉੱਨੀ ਸੌ ਜੀ। ਹਾਂਜੀ ਬਾਬ, ਕੀ ਅਬਦੁਲ ਬਾਬ ਮੁਕਾਈਏ ਹੁਣ। ਉੱਨੀ ਸੌ ਜੀ, ਉੱਨੀ ਸੌ। ਉੱਨੀ ਸੌ ਜੀ, ਉੱਨੀ ਸੌ ਜੀ, ਉੱਨੀ ਸੌ ਜੀ,
ਤੂੰ ਵੀ ਕਰਵਾ ਲੈ।
ਉੱਨੀ ਸੌ ਜੀ।
ਇੱਧਰ ਆ ਜਾ ਤੂੰ।
ਉੱਨੀ ਸੌ ਜੀ।
ਇਸ ਬਾਬੇ ਨੂੰ ਘੇਰ ਕੇ ਚਲੇ ਆਓ।
ਉੱਨੀ ਸੌ ਜੀ। ਕਿੱਥੇ ਗਿਆ? ਪੰਜ ਰੁਪਏ ਜੀ, ਪੰਜ ਰੁਪਏ, ਪੰਜ ਰੁਪਏ ਜੀ, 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 ਪੰਜ। ਚਲੋ ਇੱਕ।
ਚਲੋ ਭਾਈ, ਰੁਪਈਆ ਪਾਈ ਜਾਓ, ਰੁਪਈਆ ਪਾਈ ਜਾਓ।
ਐ ਹੁੰਦਾ ਮਾਰਿਆਂ ਦਾ ਜ਼ਿਆਦਾ ਦਾ ਫਰਕ।
ਹੁਣ ਤੇਰਾ ਵੀ ਰੁਪਈਏ ਹੀ ਸੱਤ ਸੱਤ। ਲਓ ਜੀ, ਰੁਪਈਏ ਹੀ ਪਾਣਾ ਜੀ, ਠੀਕ ਹੈ ਨਾ ਜੀ? ਚਲੋ ਚਲੋ, ਸੱਤ, ਚਲੋ ਜਿਵੇਂ ਮੋਤੀ।
ਆਜੋ ਆਜੋ, ਰੁਪਈਆ ਚੱਲ ਗਿਆ।
ਸੱਤ, ਸੱਤ ਜੀ, ਸੱਤ ਰੁਪਏ, ਅੱਠ ਰੁਪਏ।
ਤੁਸੀਂ ਵੀ ਆ ਗਏ ਹੋ?
ਨੌ ਰੁਪਏ ਜੀ।
ਕੀ ਹਾਲ ਹੈ?
ਨੌ ਰੁਪਏ ਜੀ, ਨੌ ਰੁਪਏ ਜੀ, ਦਸ ਰੁਪਏ, ਦਸ ਰੁਪਏ, ਗਿਆਰਾਂ ਰੁਪਏ, ਬਾਰਾਂ ਰੁਪਏ, ਬਾਰਾਂ ਰੁਪਏ, ਬਾਰਾਂ ਰੁਪਏ, ਬਾਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ।
ਭੱਟੀ ਸਾਹਿਬ, ਮੁਕਾਇਆ ਜਨਾਬ।
ਅੱਛਾ ਜੀ, ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ ਜੀ।
ਬਸ ਆ ਗਿਆ ਜੀ ਅੱਗੋਂ।
ਤੇਰਾਂ ਰੁਪਏ ਜੀ।
ਤੇਰਾਂ ਰੁਪਏ ਜੀ, ਤੇਰਾਂ ਰੁਪਏ ਜੀ।
ਸੌ ਵੀ ਨਾਲ ਬੋਲਿਆ ਕਰੋ।
ਉੱਨੀ ਸੌ ਤੇਰਾਂ ਰੁਪਏ ਜੀ, ਉੱਨੀ ਸੌ ਤੇਰਾਂ ਰੁਪਏ ਜੀ, ਉੱਨੀ ਸੌ ਤੇਰਾਂ ਰੁਪਏ ਜੀ, ਤੇਰਾਂ ਰੁਪਏ ਜੀ, ਉੱਨੀ ਸੌ ਤੇਰਾਂ ਜੀ, ਉੱਨੀ ਸੌ ਤੇਰਾਂ ਰੁਪਏ ਜੀ, ਤੇਰਾਂ ਰੁਪਏ ਜੀ, ਤੇਰਾਂ ਰੁਪਏ ਜੀ। ਸੁਪਰ ਫੈਨ ਜੀ, ਸੁਪਰ ਫੈਨ ਅਲੀਪੁਰ ਮੰਡੀ, ਸਦਰ ਸਾਹਿਬ ਉੱਤੇ ਖੜੇ ਨੇ ਪਹਿਲੀ ਢੇਰੀ ਤੇ। ਹਾਂਜੀ,
ਬੋਲੀ ਚੱਲਦੀ ਉੱਨੀ ਸੌ ਤੇਰਾਂ ਰੁਪਏ, ਮਾਲ ਦੇ ਵਿੱਚ ਦਸ ਪੰਦਰਾਂ ਪਰਸੈਂਟ ਆਦਾ ਦਾਣਾ ਹੈ।
ਤੇਰਾਂ ਰੁਪਏ ਜੀ, ਤੇਰਾਂ ਰੁਪਏ ਜੀ,
ਇਹਦਾ ਇਹ ਸੁਪਰ ਫਾਈਨ ਦਾ ਦਾਣਾ ਮੁੱਕਣਾ ਹੈ ਜੀ।
ਤੇਰਾਂ ਰੁਪਏ ਜੀ, ਤੇਰਾਂ ਰੁਪਏ ਜੀ,
ਢਾਈ ਤਿੰਨ ਸੌ ਬੋਰੀ ਮੰਗੀ ਏ, ਪੰਦਰਾਂ ਵੀਹ ਪਰਸੈਂਟ ਲਾਣਾ ਵਿੱਚ ਉਨੱਤੀ ਮਾਸ਼ਰ ਹੈ।
ਤੇਰਾਂ ਰੁਪਏ ਜੀ, ਤੇਰਾਂ ਰੁਪਏ ਜੀ, ਤੇਰਾਂ ਰੁਪਏ ਜੀ,
ਤੇ ਤੇਰਾਂ ਰੁਪਏ ਬੋਲੀ ਹੁੰਦੀ ਹੈ।
ਤੇਰਾਂ ਰੁਪਏ ਜੀ, ਤੇਰਾਂ ਰੁਪਏ ਜੀ,
ਉੱਨੀ ਸੌ ਤੇਰਾਂ ਰੁਪਏ ਬੋਲੀ ਚੱਲਦੀ ਪਈ। ਕੱਲ ਜਿਹੜਾ ਨਾ ਮਾਲ ਵਿਕਿਆ ਸੀ
ਤੇਰਾਂ ਰੁਪਏ ਜੀ, ਤੇਰਾਂ ਰੁਪਏ ਜੀ,
ਪੰਦਰਾਂ ਵੀਹ ਪੰਦਰਾਂ ਵੀਹ ਪਰਸੈਂਟ ਲਾ ਲੈਣਾ।
ਚੰਗਾ ਮਾਲ ਇੱਕ ਹੀ ਢੇਰੀ ਹੈ, ਚੰਗਾ ਮਾਲ ਮਾੜਾ ਤਾਂ ਤਾਂ ਹੁੰਦਾ ਜੇ ਭੋਰ ਆਈ ਹੋਵੇ।
ਤੇਰਾਂ ਰੁਪਏ ਜੀ, ਤੇਰਾਂ ਰੁਪਏ ਜੀ,
ਪੰਜਾਂ ਕਿੱਲਿਆਂ ਦੀ munji ਹੋਰ ਦੀ ਹੋਣੀ ਹੈ।
ਤੇਰਾਂ ਰੁਪਏ ਜੀ, ਚੌਦਾਂ ਰੁਪਏ ਜੀ,
ਨਹੀਂ ਨਹੀਂ ਵੱਖਰੀ।
ਬੋਲੀ ਚੱਲਦੀ
ਕਰ ਚੌਦਾਂ ਰੁਪਏ ਕਰ ਯਾਰ, ਚੌਦਾਂ ਰੁਪਏ ਕਰ।
ਚੌਦਾਂ, ਹਾਂਜੀ,
ਚੌਦਾਂ ਰੁਪਏ ਕਰ।
ਪੰਦਰਾਂ ਕਰੋ ਇੱਧਰ, ਪੰਦਰਾਂ ਕਰੋ।
ਪੰਦਰਾਂ ਰੁਪਏ ਜੀ, ਪਹਿਲਾਂ ਚੌਦਾਂ ਫਿਰ ਪੰਦਰਾਂ ਰੁਪਏ ਜੀ,
ਅਸਲਾਮ ਅਲੈਕੁਮ ਭਾਈ ਸਾਹਿਬ।
ਹਾਂ।
ਪੰਦਰਾਂ ਰੁਪਏ ਜੀ, ਪੰਦਰਾਂ ਰੁਪਏ ਜੀ, ਪੰਦਰਾਂ ਰੁਪਏ ਜੀ, ਪੰਦਰਾਂ ਰੁਪਏ ਜੀ, ਪੰਦਰਾਂ, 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 ਪੰਦਰਾਂ,
ਉੱਨੀ ਸੌ ਚੌਦਾਂ ਰੁਪਏ, ਪੰਦਰਾਂ ਪੰਦਰਾਂ ਰੁਪਏ ਥੋੜਾ ਜਿਹਾ ਗਿੱਲਾ।
ਠੀਕ ਹੈ, ਮਾਸਟਰ ਜੀ ਸਤਾਈ
ਪੰਦਰਾਂ, ਪੰਦਰਾਂ ਜੀ।
ਸਤਾਈ ਮਾਸਟਰ ਜੇ ਦਸ ਬਾਰਾਂ ਪਰਸੈਂਟ ਵਾਲਾ ਦਾਣਾ ਜੇ ਮਾਲ ਨਿਕਲ ਪੱਤਲ ਕੋਈ ਨਹੀਂ।
ਹਾਂਜੀ, ਨੰਬਰ ਆ ਗਿਆ। ਪੰਦਰਾਂ ਰੁਪਏ ਜੀ, ਪੰਦਰਾਂ ਰੁਪਏ ਜੀ, ਪੰਦਰਾਂ ਰੁਪਏ, ਪੰਦਰਾਂ ਉਦੋਂ ਨਾ
ਚਲੋ ਸੋਲਾਂ ਕਰ ਲਓ।
ਸੋਲਾਂ ਰੁਪਏ ਜੀ, ਸੋਲਾਂ ਰੁਪਏ ਜੀ, ਸੋਲਾਂ ਰੁਪਏ ਜੀ, ਨਹੀਂ ਉਹ ਸੋਲਾਂ ਰੁਪਏ ਜੀ, ਸੋਲਾਂ ਰੁਪਏ ਜੀ,
ਇੰਨਾ ਗਿੱਲਾ ਨਹੀਂ, ਬਸ ਹਰਾ ਦਾਣਾ ਹੀ ਹੁੰਦਾ ਨਾ ਇਹਦੇ super fine ਚ।
ਵੀਹ ਰੁਪਏ ਜੀ, ਹਾਜੀ ਮੁਦੱਸਰ ਦੇ ਵੀਹ ਰੁਪਏ ਜੀ।
ਵੀਹ ਰੁਪਏ ਹੋ ਗਏ ਨੇ।
ਇੱਥੇ ਹਾਜੀ ਨਾਸਰ ਹੋਣਾ ਅੱਗੇ ਹਾਜੀ ਹਾਜੀ।
ਕੋਈ ਤਾਂ ਬਾਹਰ ਮਿਲਣੇ।
ਹਾਂ ਠੀਕ ਹੈ, ਠੀਕ ਹੋ ਗਿਆ। ਵੀਹ ਰੁਪਏ ਜੀ, ਵੀਹ ਰੁਪਏ ਜੀ, ਵੀਹ ਰੁਪਏ ਜੀ, ਵੀਹ ਰੁਪਏ ਜੀ, ਵੀਹ ਰੁਪਏ ਜੀ,
ਹੂੰ ਪੰਦਰਾਂ ਜ਼ੀਰੋ ਨੌ ਆਈ ਸੀ ਥੋੜੀ ਜਿਹੀ ਵਿਕੀ ਵੀ ਉਦੋਂ ਬੱਤੀ ਸੌ ਰੁਪਏ।
ਵੱਡੇ ਸਾਹਿਬ ਇੱਕ ਹੀ ਕਰ ਲਓ।
ਇੱਕੀ ਰੁਪਏ ਜੀ, ਇੱਕੀ ਰੁਪਏ ਜੀ, ਇੱਕੀ ਰੁਪਏ ਜੀ, ਇੱਕੀ ਰੁਪਏ ਜੀ, ਹਾਂ ਜੀ, ਇੱਕੀ ਜੀ।
ਹਾਂਜੀ, ਇਹ ਉੱਨੀ ਸੌ ਇੱਕੀ ਨੇ। ਉੱਨੀ ਇੱਕੀ ਹੋਣੀ ਨਹੀਂ ਚਾਹੀਦੀ ਜ਼ਿਮੀਦਾਰ ਨਾਲ।
ਅੱਛਾ, ਬਾਈ ਰੁਪਏ ਜੀ, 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 ਬਾਈ ਰੁਪਏ, ਤਰੇਈ ਰੁਪਏ ਜੀ, ਤਰੇਈ ਰੁਪਏ ਜੀ, ਸਾਈਜ਼ ਤਰੇਈ ਰੁਪਏ, ਹਾਂ ਜੀ, ਤਰੇਈ ਰੁਪਏ, ਚੌਵੀ ਰੁਪਏ, ਚੌਵੀ ਰੁਪਏ, ਚੌਵੀ ਰੁਪਏ, ਚੌਵੀ ਰੁਪਏ, ਚੌਵੀ ਰੁਪਏ, ਚੌਵੀ ਰੁਪਏ, ਪੰਜੀ ਰੁਪਏ, ਪੰਜੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ ਰੁਪਏ, ਛੱਬੀ।
ਬਾਈ ਰੁਪਏ ਕਰ। ਸਸਤੀ ਲੈਣੀ ਚਾਹੀਦੀ ਨਾ, ਘਟਾ ਕੇ ਨਹੀਂ ਲੈਣੀ ਚਾਹੀਦੀ ਜੀ। ਤੇਈ ਰੁਪਏ। ਚਲੋ ਇੱਕ ਹੋਰ ਪਾ, ਚੌਵੀ।
ਰੁਪਏ, ਛੱਬੀ ਰੁਪਏ, ਸਤਾਈ ਰੁਪਏ, ਅਠਾਈ ਰੁਪਏ, ਅਠਾਈ ਰੁਪਏ, ਅਠਾਈ ਰੁਪਏ।
ਚੱਲ ਮੁਕਾ ਦੇ ਹੁਣ। ਕਰ ਲੈ ਅਠਾਈ ਰੁਪਏ ਮੁਕਾ ਵੀ ਛੱਡ, ਇਹਨਾਂ ਮਾਲ ਮਤਲਬ ਨਹੀਂ ਲਮਕਾਈ ਦਾ। ਤੂੰ ਇੰਝ ਹੋ ਜਾਣਾ ਜਿਵੇਂ munji ਅੱਗੋਂ ਆਉਣੀ ਕੋਈ ਨਹੀਂ।
ਅੱਛਾ ਜੀ, ਅਠਾਈ ਰੁਪਏ, ਉਨੱਤੀ ਰੁਪਏ ਜੀ, ਤੀਹ ਰੁਪਏ, ਤੀਹ ਰੁਪਏ, ਇਕੱਤੀ ਰੁਪਏ, ਬੱਤੀ ਰੁਪਏ, ਬੱਤੀ ਰੁਪਏ, ਬੱਤੀ
ਤੀਹ ਰੁਪਏ ਬਸ ਫਾਈਨਲ।
ਮਜ਼ਾਲ ਮਾਰ।
ਰੁਪਏ, ਬੱਤੀ ਰੁਪਏ, ਬੱਤੀ ਰੁਪਏ, ਬੱਤੀ ਰੁਪਏ, ਤੇਤੀ ਰੁਪਏ, ਤੇਤੀ, ਤੇਤੀ, ਚੌਂਤੀ, ਚੌਂਤੀ, ਤੇਤੀ, ਚੌਂਤੀ, ਪੈਂਤੀ,
ਚੌਂਤੀ ਕਰੋ।
ਠੀਕ ਹੈ, ਠੀਕ ਹੈ।
ਪੈਂਤੀ, ਪੈਂਤੀ। ਵਾਰੀ ਤੁਹਾਡੀ ਏ।
ਨਹੀਂ ਬਸ।
ਛੱਤੀ ਕਰੋ ਜੀ।
ਛੱਤੀ ਜੀ, ਸੈਂਤੀ ਜੀ, ਸੈਂਤੀ ਜੀ, ਅਠੱਤੀ, ਉਨਤਾਲੀ, ਉਨਤਾਲੀ। ਇੱਕ ਮਜ਼ੈਲ ਮਾਰ ਮੁਕਾਈਏ ਜਾਂ ਉੱਤੇ ਜਾਂ ਤੁਹਾਡੇ ਵੱਲ ਵੀ।
ਚੱਲ ਚਾਲੀ ਕਰ।
ਚਾਲੀ ਜੀ, ਇਕਤਾਲੀ ਜੀ, ਇਕਤਾਲੀ ਜੀ।
ਮਜ਼ਾਲ ਤੇ ਪੰਜਾਹ ਦਾ ਹੁੰਦਾ।
ਹਾਂ ਲਓ ਹਾਂਜੀ, ਵੇਖੋ ਗੱਲ ਤੇ ਇਕਤਾਲੀ ਜੀ,
ਰੁਪਈਏ ਸਾਡਾ ਮਾਲਿਆਂ ਦਾ ਰੁਪਈਏ ਦਾ ਮਜ਼ਾਲ।
ਇਕਤਾਲੀ ਜੀ, ਬਤਾਲੀ, ਉਣੰਜਾ ਰੁਪਏ।
ਬਤਾਲੀ।
ਆਹ ਇਹ ਮਜ਼ੈਲ ਉਣੰਜਾ, ਫਸਣ ਵਾਲਾ ਰੁਪਈਏ ਨੇੜੇ। ਲਓ ਜੀ, ਉਣੰਜਾ,
ਪੰਜਾਹ ਕਰ ਲਓ ਜੀ।
ਪੰਜਾਹ ਜੀ, ਪੰਜਾਹ ਜੀ ਮੁਦੱਸਰ ਸਾਹਿਬ, ਪੰਜਾਹ ਜੀ, ਪੰਜਾਹ ਜੀ, ਪੰਜਾਹ ਜੀ, ਪੰਜਾਹ ਜੀ, ਇਕਵੰਜਾ ਜੀ, ਇਕਵੰਜਾ,
ਹੁਣ ਰੁਪਈਏ ਕੋਲ ਤੇ ਨਹੀਂ ਰਹਿਣ ਲੱਗਾ।
ਬਵੰਜਾ ਰੁਪਈਏ ਜੀ, ਤਰਵੰਜਾ, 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 ਤਰਵੰਜਾ,
ਚੁਰੰਜਾ ਕਰੋ।
ਦੋ ਬੋਲੀਆਂ, ਚੁਰੰਜਾ, ਪਚਵੰਜਾ, ਉਨਾਹਠ, ਉਨਾਹਠ, ਉਨਾਹਠ ਹਾਜੀ ਮੁਦੱਸਰ ਦੇ, ਉਨਾਹਠ, ਸੱਠ, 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 ਇਕਾਹਠ, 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 ਬਾਹਠ, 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 ਤਰੇਹਠ, ਚੌਂਹਠ, ਚੌਂਹਠ, ਪੈਂਹਠ, ਛਿਆਹਠ, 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 ਸਤਾਹਠ,
ਇਕਾਹਠ। ਤਰੇਹਠ। ਪੈਂਹਠ। ਸਤਾਹਠ।
ਪੰਜ ਪੰਜ
ਸੱਤਰ ਕਰ ਯਾਰ।
ਅਠਾਹਠ, ਅਠਾਹਠ, ਉਣੱਤਰ, ਉਣੱਤਰ, ਸੱਤਰ, ਹੈ ਨਾ,
ਕੰਮ ਮੁੱਕ ਜਾਏਗਾ। ਤੂੰ ਫਿਰ ਰਾਹ ਅੜਦੇ ਹੋ ਪਿਆ ਸਾਨੂੰ। ਮੈਂ ਤਾਂ ਜਿਹੜਾ ਜਿਹੜਾ ਦੋ ਹਜ਼ਾਰ ਕਰਦੇ ਆ, ਪੁੱਛ ਕੇ ਮੈਂ munji ਦੇ ਹੈਗਾ ਜਾਂ
ਇਕਹੱਤਰ, ਬਹੱਤਰ ਜੀ। ਅੱਛਾ ਜੀ, ਲਓ ਜੀ, ਹਾਜੀ ਰੱਖ ਕਰੋ ਜੀ ਕੰਮ ਮੁਕਾਈਏ ਜੀ।
ਉਹਦੇ ਨਾਲ ਠਾਹ ਕਰੀ ਅਗਰ ਰੁਪਈਆ ਨਹੀਂ ਪਾਣਾ।
ਹਾਂ ਠੀਕ ਹੈ।
ਹਾਂ, ਸਿੱਧੀ ਸਲਾਹ ਨਾਲ।
ਕਿੰਦੇ ਨਾਲ ਜਿਹੜਾ ਆਖੇ ਉਹਦਾ ਨਾਮ ਮੁਕਾ ਦੇਣਾ।
ਇਕੱਤਰ ਸਾਡੀ।
ਦੋ ਹਜ਼ਾਰ ਰੁਪਈਆ ਜੀ,
ਕਿਹਦਾ ਦੋ ਹਜ਼ਾਰ?
ਦੋ ਹਜ਼ਾਰ ਜਿਹਨਾਂ ਦੇ ਜਿਹੜਾ ਆਂਦਾ ਉਹਦਾ ਮੁਕਾ ਦੇ।
ਨਹੀਂ ਨਹੀਂ, ਮੈਂ ਕਿਹਾ ਜਿਹੜਾ ਪਾਉਂਦੇ ਹੀ ਦੋ ਹਜ਼ਾਰ ਉਹਦੇ ਨਾਲ ਪਾ।
ਉਹ ਨਾ ਇਹ ਆਖਿਆ ਜਾਵੇ ਨਾ ਨਾ ਗੱਲ
ਅੱਛਾ ਅੱਛਾ, ਸੱਤਰ, ਚਲੋ ਠੀਕ, ਬਹੱਤਰ, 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 ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਛਿਹੱਤਰ। ਹਾਂਜੀ, ਮੈਂ ਆਂਦਾ ਤਾਂ ਪਾਉਂਦਾ, ਮੈਂ ਉਂਝ ਨਹੀਂ ਪਾਉਂਦਾ। ਮੈਨੂੰ ਕੀ?
ਨਹੀਂ ਨਹੀਂ, ਇਹ ਬੰਦਾ ਨਹੀਂ ਹੋਣੀ।
ਹਾਂ, ਨਹੀਂ, ਉਂਝ ਕਿਹੜੀ ਲੋੜ। ਸੱਤਰ, ਸਤੱਤਰ, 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 ਅਠੱਤਰ।
ਤੁਹਾਡਾ ਹੀ ਹਿਸਾਬ ਹੈ।
ਹਾਂਜੀ, ਦੱਸਿਆ ਕਰ। ਉਨਾਸੀ, ਅੱਸੀ, ਇਕਿਆਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ,
ਕੋਈ ਨਹੀਂ, ਉਹਨੇ ਸਤਾਸੀ ਆਖਿਆ, ਪੁੱਛ।
ਛਿਆਸੀ ਉੱਤੇ ਕਰਾਂਗੇ।
ਛਿਆਸੀ
ਹਾਂਜੀ, ਸਤਾਸੀ।
ਸਤਾਸੀ।
ਲਓ ਜੀ, ਹੁਣ ਅਠਾਸੀ, ਅਠਾਸੀ, ਉਨਾਨਵੇਂ, ਨੱਬੇ,
ਉਨਾਨਵੇਂ।
ਜਿਹੜੀ ਭਾਈ ਸਾਹਿਬ ਨੇ ਗੱਲ ਆਖੀ, ਉਹਨੂੰ ਗੱਲ ਉਹਨਾਂ ਦੀ ਜਿਹੜੀ
ਇਕਾਨਵੇਂ।
ਯਾਰ ਕਰਦੇ ਯਾਰ ਦੋ ਹਜ਼ਾਰ
ਕਰ ਦੋ ਹਜ਼ਾਰ ਰੁਪਏ ਯਾਰ।
ਦੋ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ,
ਰੁਪਈਆ ਠਾ ਕਰ ਮੁਕਾਗਾ।
ਹਾਂਜੀ।
ਦੋ ਹਜ਼ਾਰ ਰੁਪਈਆ।
ਦੋ ਹਜ਼ਾਰ ਤਿੰਨ
ਇੱਕ, ਲਓ ਜੀ, ਇੱਕ, ਇੱਕ
ਤਿੰਨ ਹੁਣ ਕਰ ਛੋੜਾ ਤਿੰਨ ਕੇ ਹੁਣ ਨਹੀਂ ਨਹੀਂ ਹੋ ਗਈ ਹੈ
ਨਹੀਂ ਤੂੰ ਵੀ ਹੁਣ ਯਾਰ।
ਹੈਂ?
ਤਿੰਨ,
ਨਹੀਂ, ਮੈਂ ਨਹੀਂ, ਮੈਂ ਇੱਕ, ਦੋ, ਤਿੰਨ ਨਹੀਂ ਕਿਹਾ,
ਹੋ ਗਾ ਨਾ ਗਈ ਹੈ, ਬੋਲੀ ਚਾਲੂ ਹੈ। ਬੋਲੀ ਚਾਲੂ ਹੈ।
ਚਾਲੂ ਕਿਸਾਨ ਮੈਂ ਵੀ ਚੌਧਰੀ ਸਾਹਿਬ ਨੇ ਗੱਲ ਆਖੀ ਸੀ ਕਿ ਕੰਮ ਦੋ ਹਜ਼ਾਰ ਦੇ
ਜਿਵੇਂ ਸਾਰੇ ਆਂਦੇ ਨੇ, ਮੈਂ ਕੋਈ ਇੱਕ
ਉਸ ਲਈ
ਠਾ ਕਰ।
ਉਤੋਂ ਤੁਸੀਂ ਦੋ ਹਜ਼ਾਰ ਦੇ ਮੈਂ ਠਾਹ ਕਰ
ਉਸ ਲਈ
ਕੋਈ ਬੰਦਾ
ਦੇਣੀ ਸੀ।
ਆ।
ਮੰਨਿਆ ਨਹੀਂ।
ਹਾਂਜੀ ਹਾਂਜੀ, ਇੱਕ, ਦੋ, ਦੋ ਜੀ, ਦੋ ਜੀ,
ਸਤਾਹਠ ਰੁਪਈਆ ਦੀ ਗੱਲ। ਉਦੋਂ ਤੇ ਮੰਨੀ ਕੋਈ ਨਹੀਂ। ਇਹ ਤੇ ਕੰਮ ਜ਼ਿਆਦਤੀ ਵਾਲਾ ਸ਼ੁਰੂ ਹੋ ਗਿਆ।
ਆਖਿਆ ਮਕਾਓਗਾ ਯਾਰਾ।
ਦੋ ਜੀ, ਤਿੰਨ, ਚਾਰ, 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 ਪੰਜ, ਪੰਜ।
ਤਿੰਨ ਕਰੋ।
ਸੱਚਾ ਮੁਕਾਣੀ ਹੁਣ।
ਸਾਜਾ ਤਾਂ ਬਸ ਕਰ ਜਾ।
ਪੰਜ, ਪੰਜ, ਪੰਜ।
ਮੇਰੇ ਨੇ ਪੰਜ।
ਹਾਂਜੀ, ਮੁਦੱਸਰ ਜੈ। ਇੱਕ, ਦੋ। ਹਾਂ ਬਈ ਜੈ।
ਛੇ ਕਰਦੇ ਤੇ ਕਰ।
ਹੈਂ?
ਉਹਦੇ ਛੇ ਨਹੀਂ ਪਰਾਂ।
ਕਿੰਦੇ?
ਛੇ ਉਧਰ ਕਰ ਮੁਦੱਸਰ ਦੇ ਆਉਂਦੇ।
ਸਾਜਦ ਦੇ ਛੇ, ਛੇ ਜੀ, ਛੇ ਜੀ, ਛੇ ਜੀ, ਛੇ।
ਹਾਂਜੀ। ਨੌ ਰੁਪਈਏ ਜੀ।
ਨੌ ਰੁਪਈਏ, ਨੌ ਰੁਪਈਏ, ਵੀਹ ਸੌ ਨੌ ਰੁਪਈਏ, ਵੀਹ ਸੌ ਨੌ ਇੱਕ। ਹਾਂਜੀ, ਵੀਹ ਸੌ ਨੌ, ਦਸ ਰੁਪਈਏ ਜੀ, ਦਸ ਰੁਪਈਏ ਜੀ, ਦਸ ਰੁਪਈਏ ਜੀ, ਦਸ ਰੁਪਈਏ ਜੀ, ਦਸ ਰੁਪਈਏ, ਦਸ ਰੁਪਈਏ, ਦਸ, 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 ਚੌਦਾਂ ਰੁਪਈਏ ਜੀ, ਚੌਦਾਂ ਰੁਪਈਏ, ਵੀਹ ਸੌ ਚੌਦਾਂ ਇੱਕ, ਵੀਹ ਸੌ ਚੌਦਾਂ ਦੋ, ਵੀਹ ਸੌ ਚੌਦਾਂ ਤਿੰਨ ਰੁਪਈਏ ਜੀ।
तो नाज़रीन, आपने देखा बहुत लंबी बोली थी। munji super fine है और इसका रेट हुआ है दो हज़ार चौदह रुपये फ़ी मन। चालीस के जी का एक मन होता है। और munji तो बज़ाहिर थोड़ी सी नरम थी, लेकिन रेट इसका जो है वो बहुत उम्दा और बहुत अच्छा लगा है। अल्लाह ताला सब के रेट इसी तरह लगाए और तमाम लोग उससे अच्छी रोज़ी कमाएँ और जाते।